ਹਾਂਜੀ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰ ਤਾਂ ਬਹੁਤੀ ਕਲੀਅਰ ਨਹੀਂ ਆਉਣੀ, ਪਰ ਚਲੋ ਆਪਾਂ ਗੱਲ ਕਲੀਅਰ ਕਰਨੀ ਚਾਹੁੰਦੇ ਹਾਂ। ਗੱਲ ਆਪ ਸਭਨਾਂ ਤੱਕ ਪਹੁੰਚ ਜਾਏਗੀ ਜੋ ਮੈਂ ਮੈਸੇਜ ਪਹੁੰਚਾਉਣਾ ਚਾਹੁੰਦਾ। ਦੇਖੋ, ਹਾਲਾਤ ਜਿਹੜੇ ਆ ਉਹ ਸਰਕਾਰ ਪੱਖੋਂ ਬਹੁਤ ਮਾੜੇ ਆ। ਮੋਰਚੇ ਦੇ ਵਿੱਚ ਗਿਣਤੀ ਸੰਗਤ ਦੀ ਵੱਧ ਰਹੀ ਹੈ। ਆਗੂ ਰੋਜ਼ਾਨਾ ਰਾਤ ਨੂੰ ਜਾਗ ਕੇ ਪਹਿਰਾ ਦਿੰਦੇ ਆ, ਮਤਲਬ ਕਿ ਨਾਕੇ ਜਿਹੜੇ ਆ ਉਹ ਲੱਗੇ ਆ ਸਾਰੇ ਪਾਸੇ ਔਰ ਨਿਗਰਾਨੀ ਕਰਨੀ ਪੈਂਦੀ ਹੈ ਸਾਰੇ, ਜਿਹਦੇ 'ਚ ਕਿ ਆਗੂਆਂ ਦੀ ਡਿਊਟੀ ਲੱਗੀ ਹੁੰਦੀ ਹੈ। ਪਹਿਲਾਂ ਵੀ ਇੱਕ ਦਿਨ 4 ਤਰੀਕ ਨੂੰ ਸਾਡੀ ਡਿਊਟੀ ਸੀ, ਅਸੀਂ ਆਪਣੀ ਟੀਮ ਸਮੇਤ ਪੈਦਲ ਉਸ ਦਿਨ ਡਿਊਟੀ ਦਿੱਤੀ ਔਰ ਅੱਜ ਇਹ ਤੈਅ ਹੋਇਆ ਸੀ ਕਿ ਤੁਸੀਂ ਗੱਡੀ ਦੇ ਉੱਤੇ ਰਾਊਂਡ ਲਾਉਣੇ ਆ, ਗੱਡੀ ਦੇ ਉੱਤੇ ਰਹਿ ਕੇ ਤੇ ਨਾਕੇ ਜਿਹੜੇ ਆ ਉਹ ਸਾਰੇ ਚੈੱਕ ਕਰਨੇ ਆ। ਉਸ ਦੇ ਨਾਲ ਕੀ ਹੁੰਦਾ ਕਿ ਇੱਕ ਤਾਂ ਨਿਗਰਾਨੀ ਵੱਧ ਜਾਂਦੀ ਹੈ, ਦੂਸਰਾ ਜਿਹੜੇ ਸੱਜਣ ਪਹਿਰਾ ਦੇ ਰਹੇ ਹੁੰਦੇ ਆ ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ ਕਿ ਆਗੂ ਵੀ ਜਾਗਦੇ ਆ। ਸੋ ਅੱਜ ਫੇਰ 10 ਦੀ ਡਿਊਟੀ ਸੀ, ਹੋਰ ਆਗੂ ਵੀ ਜਾਗਦੇ ਸਨ, ਪਰ ਆਪਾਂ ਵੀ ਜਾਗਦੇ ਰਹੇ ਲਗਾਤਾਰ। ਪੰਡਾਲ ਦੇ ਵਿੱਚ ਵੀ 3-4 ਗੇੜੇ ਲਗਾਏ ਅਤੇ ਤਕਰੀਬਨ ਸਾਰਾ ਇਹ ਰਾਤ ਆਪਾਂ ਗੇੜੇ ਜਿਹੜੇ ਆ ਉਹ ਸਾਰੇ ਧਰਨੇ ਦੇ ਵਿੱਚ ਅੱਗੇ ਪਿੱਛੇ ਤੱਕ ਜਿਹੜੇ ਆ ਉਹ ਖਿਆਲ ਰੱਖਿਆ ਕਿ ਪੁਲਿਸ ਕਿਸੇ ਵੇਲੇ ਵੀ ਕੋਈ ਕਾਰਵਾਈ ਕਰ ਸਕਦੀ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਹੁਣ ਤਰਲੋਕ ਭਾਜੀ ਕੀ ਟਾਈਮ ਹੋਇਆ?
6 ਆਪਣੇ 6:45 ਹੋ ਗਏ, 7
6:45, ਕਰੀਬ 7:40-45 ਦਾ ਟਾਈਮ ਆ।
40 45।
ਤੇ ਬੇਸ਼ੱਕ ਸਾਨੂੰ 6 ਵਜੇ ਤੱਕ ਸੀਗਾ ਮੋਰਚੇ ਵੱਲੋਂ ਤੈਅ ਵੀ 6 ਵਜੇ ਤੱਕ ਆਪਾਂ ਨਿਗਰਾਨੀ ਕਰਨੀ ਹੈ, ਪਰ ਮੈਨੂੰ ਐਂ ਲੱਗਿਆ ਕਿ ਆਪਾਂ ਨੂੰ 1 ਘੰਟਾ ਵੱਧ ਸਮਾਂ ਵੀ ਜ਼ਰੂਰ ਲਾਉਣਾ ਚਾਹੀਦਾ ਵਾ। ਨਿਗਰਾਨੀ ਤਾਂ ਲਗਾਤਾਰ ਆ, 24 ਘੰਟਿਆਂ ਦੀ ਨਿਗਰਾਨੀ ਹੈ, ਪਰ ਆਪਾਂ ਆਪਣੀ ਜੋ 6 ਵਜੇ ਦਾ ਟਾਈਮ ਸੀ, ਅੱਜ ਹੁਣ 7 ਵੱਜਣ ਦੇ ਨੇੜੇ ਟਾਈਮ ਹੋ ਗਿਆ। ਸੋ ਆਪਾਂ ਹਾਲਾਂ ਵੀ ਗੱਡੀ ਦੇ ਵਿੱਚ ਬੈਠੇ ਬਕਾਇਦਾ, ਜੇ ਮੈਂ ਥੋੜ੍ਹਾ ਜਿਹਾ ਪਤਾ ਨਹੀਂ ਯਾਰ ਹੁਣ ਮੈਨੂੰ ਪਤਾ ਲੱਗਦਾ ਕੈਮਰਾ ਕਿਸੇ ਪਾਸੇ ਨੂੰ ਇਹਦਾ ਘੁੰਮੇਗਾ ਕਿ ਨਹੀਂ। ਹਾਂ, ਮੇਰੇ ਸਾਹਮਣੇ ਤਾਂ ਚਲੋ ਖੈਰ ਆਪਣੇ ਟਰਾਲੀਆਂ ਖੜੀਆਂ, ਮੇਰੇ ਬਿਲਕੁਲ ਇੱਧਰ ਖੱਬੀ ਸਾਈਡ ਵੱਲ ਸਟੇਜ ਹੈ, ਥੋੜੀ ਦੂਰ ਹੈ, ਇੱਥੋਂ ਦਿਖਦੀ ਨਹੀਂ। ਔਰ ਨਾਲ ਮੇਰੇ ਇਸੇ ਪਾਸੇ ਭਾਜੀ ਤਰਲੋਕ ਸਿੰਘ ਵਡਾਲਾ ਬਾਂਗਰ ਤੋਂ ਨੇ। ਔਰ ਜੇ ਮੈਂ ਆਪਣੀ ਇੱਧਰ ਸੱਜੀ ਸਾਈਡ ਵੱਲ ਦੀ ਗੱਲ ਕਰਾਂ ਤੇ ਇਹ ਇੱਥੇ ਹਰਿਆਣੇ ਦਾ ਬਾਰਡਰ ਬੈਰੀਕੇਡ ਹੈ, ਜਿੱਥੇ ਪੁਲਿਸ ਭਾਰੀ ਸੁਰੱਖਿਆ ਪ੍ਰਬੰਧਾਂ ਦੇ ਨਾਲ ਬੈਠੀ ਹੈ। ਪਤਾ ਨਹੀਂ ਉਹਨਾਂ ਨੇ ਕਦੋਂ ਉਧਰਲੇ ਪਾਸੋਂ ਇੱਧਰ ਨੂੰ ਆ ਜਾਣਾ, ਨਾਲ ਸਾਡੇ ਕੁਝ ਪੰਜਾਬ ਵਾਲੇ, ਕਿਉਂਕਿ ਕੋਈ ਨਾ ਕੋਈ ਮਾੜੀ ਚੰਗੀ ਹਰਕਤ ਜਿਹੜੀ ਹੈ ਇਹ ਜ਼ਰੂਰ ਕਰਨਗੇ ਜੋ ਸਾਨੂੰ ਲੱਗਦਾ। ਤੇ ਸੋ ਇਸ ਲਈ ਮੈਂ ਦੱਸਣਾ ਤਾਂ ਇਹ ਚਾਹੁੰਦਾ ਸੀ, ਮੈਂ ਕਹਿਣਾ ਤਾਂ ਇਹ ਚਾਹੁੰਦਾ ਸੀ ਕਿ ਪਿਆਰਿਓ, ਤੁਸੀਂ ਬਹੁਤ ਸਾਰੇ ਲੋਕ ਜਿਹੜੇ ਉਹ ਘਰਾਂ 'ਚ ਪਏ ਹੋ, ਘਰਾਂ ਦਾ ਸੁੱਖ ਨਹੀਂ ਤਿਆਗਦੇ ਪਏ। ਇਹ ਲੜਾਈ ਜਿੱਤਣੀ ਬਹੁਤ ਜ਼ਰੂਰੀ ਹੈ। ਤੇ ਬਾਪੂ ਡੱਲੇਵਾਲ ਜੀ ਜਿਹੜੇ ਆਪਣੀ ਜਾਨ ਦੀ ਕੁਰਬਾਨੀ ਜਿਹੜੀ ਹੈ ਉਹ ਦੇ ਰਹੇ ਨੇ, ਉਹ ਦਿਨ ਬ ਦਿਨ ਸਿਹਤ ਉਹਨਾਂ ਦੀ ਘਟਦੀ ਜਾ ਰਹੀ ਹੈ। 18ਵਾਂ ਦਿਨ ਅੱਜ, ਤੇ ਉਹਨਾਂ ਨੂੰ ਬਚਾਉਣਾ ਵੀ ਜ਼ਰੂਰੀ ਹੈ। ਸੋ ਇਸ ਲਈ ਮੈਂ ਜਿਵੇਂ ਇੱਕ ਪਹਿਲਾਂ ਪੋਸਟ ਵੀ ਪਾਈ ਹੈ ਕਿ ਹੱਕਾਂ ਦੀ ਲੜਾਈ ਵਾਸਤੇ ਸੱਦੇ ਨਹੀਂ ਭੇਜੇ ਜਾਂਦੇ ਹੁੰਦੇ। ਜਿਨ੍ਹਾਂ ਦੀ ਸਮਝ ਹੈ ਉਹ ਕਾਫਲੇ ਬਣ ਕੇ ਆਪੇ ਪਹੁੰਚ ਜਾਂਦੇ ਹੁੰਦੇ ਆ ਮੋਰਚਿਆਂ ਦੇ ਉੱਤੇ। ਸੋ ਇਸ ਲਈ ਸੁੱਖ ਤਿਆਗੋ ਤੇ ਆ ਜਾਓ, ਇਹ ਨਸਲਾਂ ਤੇ ਫਸਲਾਂ ਬਚਾਉਣ ਦੀ ਲੜਾਈ ਹੈ, ਇਹ ਪੰਜਾਬ ਨੂੰ ਬਚਾਉਣ ਦੀ ਲੜਾਈ ਹੈ, ਇਹ ਕਾਰਪੋਰੇਟਾਂ ਤੋਂ ਆਪਣੇ ਖੇਤ ਬਚਾਉਣ ਦੀ ਲੜਾਈ ਹੈ, ਛੋਟੇ ਕਾਰੋਬਾਰ ਬਚਾਉਣ ਦੀ ਲੜਾਈ ਹੈ। ਸੋ ਤਗੜੇ ਹੋਵੋ, ਆ ਜਾਓ ਤਗੜੇ ਹੋ ਕੇ ਮੋਰਚੇ ਦੇ ਉੱਤੇ ਆ ਜਾਓ ਖਨੌਰੀ ਭਰਾਵੋ, ਪਹੁੰਚੋ ਖਨੌਰੀ, ਨਹੀਂ ਤੇ ਫਿਰ ਬਾਰ-ਬਾਰ ਇਦਾਂ ਦੇ ਮੋਰਚੇ ਨਹੀਂ ਲੱਗਣੇ। ਗੁਲਾਮੀ 'ਚ ਧੱਕੇ ਜਾਓਗੇ, ਗੁਲਾਮੀ 'ਚ ਮਹਾ ਅੰਧ ਘੋਰ ਗੁਲਾਮੀ, ਬੁਰਾ ਹਾਲ ਹੋਊਗਾ ਜੇਕਰ ਤੁਸੀਂ ਪਹੁੰਚ ਗਏ, ਮੋਰਚਾ ਜਿੱਤਣ 'ਚ ਆਪਣਾ ਯੋਗਦਾਨ ਨਾ ਪਾਇਆ ਤੇ ਕੌਮ ਦੇ ਹੀਰੇ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਬਚਾਉਣਾ ਪਊਗਾ। ਔਰ ਅਸੀਂ ਵੀ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਰੋਟੇਸ਼ਨ ਵਾਈਜ਼ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਉਹਨਾਂ ਇਸ ਮੋਰਚੇ ਨੂੰ ਸਮਰਪਿਤ ਹਾਂ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿਸ ਦਿਨ ਦਾ ਮੋਰਚਾ ਲੱਗਿਆ, ਜਿਸ ਦਿਨ ਦਾ ਇਹ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਚੱਲ ਰਿਹਾ, ਉਸੇ ਦਿਨ ਤੋਂ ਹੀ ਅਸੀਂ ਖਨੌਰੀ ਲੱਗੇ ਹਾਂ ਤੇ ਦਿਨ ਰਾਤ ਇੱਥੇ ਹੀ ਰਹੀਦਾ। ਸੋ ਆ ਜਾਓ, ਤਕੜੇ ਹੋ ਕੇ ਆਵੋ, ਕਿਉਂਕਿ ਸਾਡੀ 'ਚ ਇੱਕ ਫਿਤਰਤ ਹੈ ਸਾਡੀ ਆਮ ਲੋਕਾਂ ਦੀ, ਪੰਜਾਬੀਆਂ ਦੀ, ਕਿ ਅਸੀਂ ਜਦੋਂ ਵੀ ਕੋਈ ਯੋਧਾ ਜਿਉਂਦਾ ਹੁੰਦਾ, ਫਿਰ ਅਸੀਂ ਉਹਦੀ ਕਦਰ ਨਹੀਂ ਕਰਦੇ, ਉਹ ਭਾਵੇਂ ਕੋਈ ਵੀ ਹੋਵੇ। ਤੇ ਜਦੋਂ ਉਹ ਚਲਿਆ ਜਾਂਦਾ ਹੈ, ਤੇ ਫਿਰ ਮਰਿਆਂ ਦੇ ਭੋਗ ਦੇ ਉੱਤੇ ਬੜੀਆਂ ਰੌਣਕਾਂ ਲਾਉਂਦੇ ਆ, ਤੇ ਫਿਰ ਬੜੀਆਂ ਟੇਪਾਂ ਲਾ ਲਾ ਕੇ ਫਿਰ ਉਹਦੇ ਗਾਣੇ ਵਜਾਉਂਦੇ ਆ, ਤੇ ਫਿਰ ਬੜਾ ਕੁਝ ਕਰਨੇ ਆ ਬੜੀ। ਇਹ ਹੁਣ ਮੈਂ ਨਾਂ ਲੈ ਕੇ ਕੀ ਦੱਸਾਂ, ਬਹੁਤ ਸਾਰਿਆਂ ਤੇ ਇਦਾਂ ਹੀ ਹੁੰਦਾ। ਤੇ ਮੈਂ ਕਹਿੰਦਾ ਪੰਜਾਬੀਓ, ਇਹ ਫਿਤਰਤ ਬਦਲ ਦਿਓ, ਠੀਕ ਹੈ? ਤੁਸੀਂ ਤਾਂ ਜਿਉਂਦੇ ਸਾਧੂਆਂ ਦੀ ਵੀ ਕਦਰ ਨਹੀਂ ਕੀਤੀ। ਜਦੋਂ ਸਾਧੂ ਸਰੀਰ ਛੱਡ ਗਏ ਤੇ ਫੇਰ ਉਹਨਾਂ ਦੇ ਬਰਸੀਆਂ ਤੇ ਔਰ ਉਹਨਾਂ ਦੇ ਭੋਗਾਂ ਤੇ ਤੁਸੀਂ ਰੌਣਕਾਂ ਲਾਤੀਆਂ। ਜੇ ਹੁਣ ਮੈਂ ਨਾਂ ਲੈ ਕੇ ਦੱਸਾਂਗਾ ਤਾਂ ਤੁਸੀਂ ਬਹੁਤ ਸਾਰੇ ਜਿਹੜੇ ਹੈਗੇ ਹੋ ਮੇਰੇ ਇਲਾਕੇ ਦੇ ਸਮਝ ਜਾਓਗੇ। ਸੋ ਇਸੇ ਤਰ੍ਹਾਂ ਜਿਹੜੇ ਅੱਜ ਤੇ ਨਿਖੇੜਾ ਹੋ ਗਿਆ, ਨਿਬੇੜਾ ਹੋ ਗਿਆ ਕਿ ਹੱਕ ਸੱਚ ਦੇ ਉੱਤੇ ਲੜਨ ਵਾਲੇ ਕੌਣ ਨੇ। ਜਿਨ੍ਹਾਂ ਦੀ ਨਹੀਂ ਸਮਝ, ਉਹ ਜਥੇਬੰਦੀਆਂ ਘਰਾਂ 'ਚ ਬੈਠੀਆਂ, ਆਗੂ ਘਰਾਂ 'ਚ ਬੈਠੇ ਆ, ਤੇ ਜਿਹੜੇ ਲੜਨ ਵਾਲੇ ਆ ਉਹ ਦਿਨ ਰਾਤ ਲੜ ਰਹੇ ਆ। ਸੋ ਜਿਉਂਦਿਆਂ ਦੀ ਕਦਰ ਕਰਨੀ ਸਿੱਖੋ। ਮੋਇਆਂ ਤੋਂ ਬਾਅਦ ਤਾਂ ਸਾਰੇ ਹੀ ਮਾੜੇ ਤੋਂ ਮਾੜੇ ਨੂੰ ਵੀ ਜਿਹੜਾ ਉਹਨੂੰ ਚੰਗਾ ਕਹਿ ਦਿੰਦੇ ਆ ਵੀ ਉਹ ਚੰਗਾ ਹੁੰਦਾ ਸੀ। ਪਰ ਜੇ ਕੋਈ ਚੰਗਾ ਹੈ ਨਾ, ਤਾਂ ਉਹਨੂੰ ਜਿਉਂਦਿਆਂ ਚੰਗਾ ਕਹੋ ਤੇ ਜਿਉਂਦਿਆਂ ਉਹਨਾਂ ਦਾ ਸਾਥ ਦਿਓ। ਸੋ ਇਸ ਕਰਕੇ ਤਕੜੇ ਹੋਵੋ, ਘਰਾਂ ਦੇ ਕੰਮਕਾਜ ਜਿਹੜੇ ਚੱਲਦੇ ਰਹਿਣੇ ਆ, ਦੋ ਦੋ ਦਿਨ ਦੀ ਛੁੱਟੀ ਲੈ ਲਓ, ਦੋ ਦੋ ਤਿੰਨ ਤਿੰਨ ਦਿਨ ਕਰਕੇ ਹੀ ਜਿਹੜਾ ਉਹ ਵਾਰੀ ਵਾਰੀ ਜਿੱਦਾਂ ਵੀ ਹੈਗਾ ਉਹ ਇੱਥੇ ਮੋਰਚੇ ਦੇ ਉੱਤੇ ਜ਼ਰੂਰ ਪਹੁੰਚੋ। ਪਹੁੰਚ ਕੇ ਘੇਰਾਬੰਦੀ ਵੱਡੀ ਕਰ ਦਿਓ, ਤਾਂ ਜੋ ਕੇਂਦਰ ਤੇ ਸੂਬਾ ਸਰਕਾਰਾਂ ਨੂੰ, ਪੰਜਾਬ ਤੇ ਹਰਿਆਣਾ ਸਰਕਾਰਾਂ ਨੂੰ ਇੰਨੀ ਸਮਝ ਲੱਗ ਜਾਵੇ ਕਿ ਡੱਲੇਵਾਲ ਸਾਹਿਬ ਤੱਕ ਪਹੁੰਚਣਾ ਜਿਹੜਾ ਉਹ ਬਹੁਤ ਔਖਾ ਹੈ। ਸੋ ਇੱਥੇ ਕਰੀਬ 300 ਤੋਂ ਵੱਧ ਇਹੋ ਜਿਹੇ ਜੀ ਨੇ ਜਿਨ੍ਹਾਂ ਨੇ ਬਕਾਇਦਾ ਲਿਸਟ ਬਣਾ ਕੇ ਤੇ ਨਾਂ ਲਿਖਵਾਇਆ ਹੋਇਆ ਕਿ ਸਾਡੀਆਂ ਲਾਸ਼ਾਂ ਤੋਂ ਲੰਘ ਕੇ ਪ੍ਰਸ਼ਾਸਨ ਅੱਗੇ ਜਾਊਗਾ ਡੱਲੇਵਾਲ ਸਾਹਿਬ ਤੱਕ। ਬੇਸ਼ੱਕ ਲੋਕ ਜ਼ਿਆਦਾ ਨੇ, ਪਰ 300 ਦੇ ਕਰੀਬ ਤੇ ਲੋਕਾਂ ਦੇ ਨਾਂ ਆ ਚੁੱਕੇ ਆ, ਜਿਹੜੇ ਲਿਖਵਾ ਕੇ ਲੋਕ ਉੱਥੇ ਹੀ ਰਹਿ ਰਹੇ ਆ ਪੱਕੇ ਪੰਡਾਲ ਦੇ ਵਿੱਚ। ਸੋ ਇਸ ਕਰਕੇ ਭਰਾਵੋ, ਤੁਸੀਂ ਸਵੇਰੇ ਸਵੇਰੇ ਕਾਫੀ ਸੱਜਣ ਜੁੜੇ ਹੋ, ਸੋ ਇਸ ਚੀਜ਼ ਨੂੰ ਸ਼ੇਅਰ ਕਰ ਦਿਓ ਤਾਂ ਜੋ ਬਹੁਤ ਸਾਰੇ ਸੱਜਣਾਂ ਤੱਕ ਇਹ ਗੱਲ ਪਹੁੰਚ ਜਾਵੇ। ਤੇ ਮੈਂ ਇਸ ਲਾਈਵ ਨੂੰ ਬਿਲਕੁਲ ਛੋਟਾ ਹੀ ਰੱਖ ਰਿਹਾ, ਇੱਥੇ ਮੈਂ ਸਮਾਪਤੀ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।